ਮੈਂ ਓਨਾ ਚਿਰ ਚੈਨ ਨਾਲ ਨਹੀਂ ਸੌਂਗਾ ਜਿੰਨਾ ਚਿਰ ਮੁਆਵਜ਼ਾ ਨਹੀਂ ਦੇ ਦਿੰਦਾ ਜੋ ਮੈਂ ਵਾਅਦਾ ਕੀਤਾ ਹੋਇਆ।
ਵਾਹ ਮਾਨ ਸਾਹਿਬ ਵਾਹ, ਗੱਲਾਂ ਦਾ ਕੜਾਹ ਬਣਾਉਣਾ ਵੀ ਕੋਈ ਤੁਹਾਡੇ ਕੋਲੋਂ ਸਿੱਖੇ। ਤੁਹਾਡੀ ਤਾਂ ਉਹ ਗੱਲ ਹੋ ਗਈ ਅਖੇ ਨਾ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ, ਕਿਉਂਕਿ ਕਰਨਾ ਕੁਝ ਹੈ ਨਹੀਂ, ਬਸ ਮੀਡੀਆ ਸਾਹਮਣੇ ਆ ਕੇ ਫੋਕੀ ਵਾਹੋ ਵਾਹੀ। ਹੜ੍ਹ ਪੀੜਤਾਂ ਲਈ ਮੁਆਵਜ਼ੇ ਦੀਆਂ ਗੱਲਾਂ ਜੋ ਤੁਸੀਂ ਕਰਦੇ ਹੋ, ਇਹੀ ਸਟੇਜੀ ਗੱਲਾਂ ਤੁਸੀਂ ਦੋ ਹਜ਼ਾਰ ਤੇਈ ਦੇ ਹੜ੍ਹਾਂ ਪੀੜਤਾਂ ਲਈ ਵੀ ਕਰ ਚੁੱਕੇ ਹੋ, ਜੋ ਕਿ ਤੁਹਾਨੂੰ ਇੱਕ ਵਾਰ ਫਿਰ ਸੁਣਾ ਦਿੰਦੇ ਹਾਂ।
ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਵਾਂਗਾ ਮੈਂ।
ਸੁਣਿਆ ਤੁਸੀਂ ਮਰੀ ਮੁਰਗੀ ਬੱਕਰੀ ਦੇ ਮੁਆਵਜ਼ੇ ਦੀਆਂ ਗੱਲਾਂ ਕਰਨ ਵਾਲੇ ਮੁੱਖ ਮੰਤਰੀ ਤੋਂ ਹੜ੍ਹ ਪੀੜਤਾਂ ਲਈ ਕੁਝ ਨਹੀਂ ਸਰਿਆ, ਜੋ ਕਿ ਤੁਸੀਂ ਦੋ ਹਜ਼ਾਰ ਤੇਈ ਦੇ ਹੜ੍ਹ ਪੀੜਤਾਂ ਦੀ ਜ਼ੁਬਾਨੀ ਹੀ ਸੁਣ ਲਵੋ।
ਕੁਕੜੀ ਵੀ ਕਿਸੇ ਦੀ ਮਰੂਗੀ ਤੇ ਮੈਂ ਉਹਦਾ ਮੁਆਵਜ਼ਾ ਦਊਂਗਾ, ਬੱਕਰੀ ਵੀ ਮਰੂ ਤੇ ਮੁਆਵਜ਼ਾ ਦਊਂ। ਕੋਈ ਮੁਆਵਜ਼ਾ ਨਹੀਂ ਮਿਲਦਾ। ਝੋਨੇ ਅੱਗੇ ਤੇਈ ਚ ਮਰੇ ਆ, ਕੋਈ ਮੁਆਵਜ਼ਾ ਨਹੀਂ ਸਾਨੂੰ ਮਿਲਿਆ।
ਮੁਰਗੀ ਦੇ ਅੰਡੇ ਦੇ ਕਿੱਥੋਂ ਇਹਨਾਂ ਨੇ ਦੇਣੇ ਸੀ? ਇਹਦੇ ਸਾਰਾ ਕੁਝ ਰਗੜੀ ਗਏ ਜੀ।
ਪਾਣੀ ਆ ਜਾਂਦਾ, ਲਹਿ ਜਾਂਦਾ, ਫਸਲਾਂ ਮਰ ਜਾਂਦੀਆਂ। ਸਰਕਾਰਾਂ ਤੋਂ ਕੁਝ ਨਹੀਂ ਮਿਲਦਾ, ਨਾ ਮੁਆਵਜ਼ਾ ਵੀ ਮਿਲਦਾ।
ਤਾਂ ਇਹ ਸੱਚਾਈ ਹੈ ਪੰਜਾਬ ਦੇ ਡਰਾਮੇਬਾਜ਼ ਮੁੱਖ ਮੰਤਰੀ ਦੀ। ਕਦੇ ਹੜ੍ਹ ਪੀੜਤਾਂ ਦੀ ਸਾਰ ਲੈਣ ਗਏ ਸਮੇਂ ਰੋਣ ਦੇ ਝੂਠੇ ਡਰਾਮੇ, ਕਦੇ ਹੱਥ ਤੇ ਰੋਟੀ ਖਾਣ ਦੇ ਡਰਾਮੇ, ਤੇ ਹੁਣ ਆ ਮੁਆਵਜ਼ਾ ਦੇਣ ਦੇ ਡਰਾਮੇ। ਮਾਨ ਸਾਹਿਬ, ਪੰਜਾਬ ਦੇ ਲੋਕਾਂ ਨੂੰ ਅੱਜ ਮਦਦ ਦੀ ਲੋੜ ਹੈ, ਨਾ ਕਿ ਤੁਹਾਡੇ ਡਰਾਮਿਆਂ ਦੀ। ਸੂਬੇ ਦੀ ਜਨਤਾ ਨਾਲ ਝੂਠੇ ਵਾਅਦੇ ਕਰਕੇ ਤੁਸੀਂ ਸਰਕਾਰ ਤਾਂ ਬਣਾ ਲਈ, ਪਰ ਰੱਬ ਦੇ ਵਾਸਤੇ ਹੜ੍ਹ ਪੀੜਤਾਂ ਨਾਲ ਅਜਿਹੇ ਕੋਝੇ ਮਜ਼ਾਕ ਕਰਕੇ ਉਹਨਾਂ ਦੇ ਜ਼ਖਮਾਂ ਤੇ ਲੂਣ ਨਾ ਭੁੱਕੋ। ਕਿਤੇ ਇਹ ਨਾ ਹੋਵੇ ਕਿ ਤੁਹਾਡੇ ਡਰਾਮਿਆਂ ਤੋਂ ਅੱਕੇ ਲੋਕ ਹੜ੍ਹਾਂ ਦਾ ਪਾਣੀ ਉਤਰਨ ਤੋਂ ਪਹਿਲਾਂ ਹੀ ਝਾੜੂ ਵਾਲਿਆਂ ਦੀ ਸਪੀਡ ਚੈੱਕ ਕਰਨ ਲੱਗ ਜਾਣ, ਕਿਉਂਕਿ ਤੁਹਾਡਾ ਹੀ ਡਾਇਲੋਗ ਹੈ, "ਡਲਾ तो डला होता है, पता नहीं किधर से चला होता है।"
ਪੰਜਾਬ ਦੀ ਨਿਕੰਮੀ ਸਰਕਾਰ ਕੇਂਦਰ ਵੱਲੋਂ ਭੇਜੇ ਫੰਡਾਂ ਦੀ ਦੁਰਵਰਤੋਂ ਕਰਨ ਕਰਕੇ ਇੱਕ ਵਾਰ ਫਿਰ ਸਵਾਲਾਂ ਦੇ ਘੇਰੇ ਵਿੱਚ ਹੈ। ਦਰਅਸਲ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਵੱਲੋਂ ਜੋ ਫੰਡ ਹੜ੍ਹ ਪੀੜਤਾਂ ਦੇ ਲਈ ਭੇਜੇ ਗਏ ਸੀ, ਉਹਨਾਂ ਦੀ ਵਰਤੋਂ ਗਲਤ ਢੰਗ ਦੇ ਨਾਲ ਕੀਤੀ ਗਈ, ਜਿਸ ਦਾ ਖੁਲਾਸਾ ਦੋ ਹਜ਼ਾਰ ਤੇਈ ਦੀ ਕੰਪਟਰੋਲਰ ਅਤੇ ਆਡੀਟਰ ਜਨਰਲ ਯਾਨੀ ਕੈਗ ਦੀ ਰਿਪੋਰਟ 'ਚ ਹੋਇਆ। ਕੀ ਕਹਿੰਦੀ ਹੈ ਕੈਗ ਰਿਪੋਰਟ? ਅਸਲ 'ਚ ਪੰਜਾਬ ਸਰਕਾਰ ਨੂੰ ਮਾਰਚ ਦੋ ਹਜ਼ਾਰ ਤੇਈ ਤੱਕ ਨੌਂ ਹਜ਼ਾਰ ਕਰੋੜ ਰੁਪਏ ਦਾ S D R F ਯਾਨੀ ਸਟੇਟ ਡਿਜ਼ਾਸਟਰ ਰਿਸਪੌਂਸ ਫੰਡ ਮਿਲਿਆ ਸੀ, ਜਿਸ ਵਿੱਚ ਸੂਬੇ ਦੀ ਆਪ ਸਰਕਾਰ ਨੇ ਖਰਚ ਕੀਤੀ ਰਕਮ ਦਾ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ। ਕੇਂਦਰ ਦੀ ਸਰਕਾਰ ਵੱਲੋਂ ਮਾਰਚ ਦੋ ਹਜ਼ਾਰ ਤੇਈ ਤੱਕ ਹੜ੍ਹ ਪੀੜਤਾਂ ਦੇ ਲਈ ਭੇਜਿਆ ਨੌਂ ਹਜ਼ਾਰ ਕਰੋੜ ਰੁਪਇਆ ਆਖਿਰ ਕਿੱਥੇ ਗਿਆ? ਕੀ ਸੂਬਾ ਸਰਕਾਰ ਇਸ ਤੇ ਕੋਈ ਜਵਾਬ ਦੇਵੇਗੀ? ਕੈਗ ਰਿਪੋਰਟ ਦੱਸਦੀ ਹੈ ਕਿ ਆਪ ਸਰਕਾਰ ਨੇ ਹੜ੍ਹ ਪੀੜਤਾਂ ਦੇ ਲਈ ਆਏ ਪੈਸੇ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਪਣੇ ਹੋਰ ਕੰਮਾਂ ਤੇ ਵਰਤਿਆ, ਜਾਂ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਲੋਕਾਂ ਦਾ ਨੌਂ ਹਜ਼ਾਰ ਕਰੋੜ ਰੁਪਇਆ ਝਾੜੂ ਵਾਲੇ ਕਿਹੜੇ ਐਸ਼ੋ ਆਰਾਮ ਤੇ ਖਰਚ ਕਰ ਗਏ, ਇਹ ਵੱਡੀ ਜਾਂਚ ਦਾ ਵਿਸ਼ਾ ਹੈ। ਪੰਜਾਬ 'ਚ ਦੋ ਹਜ਼ਾਰ ਤੇਈ 'ਚ ਆਏ ਹੜ੍ਹਾਂ ਦੇ ਪ੍ਰਭਾਵਿਤ ਲੋਕ ਅੱਜ ਤੱਕ ਵੀ ਸਰਕਾਰ ਤੋਂ ਵਿੱਤੀ ਮਦਦ ਦੀ ਮੰਗ ਕਰ ਰਹੇ ਨੇ, ਪਰ ਉਹਨਾਂ ਨੂੰ ਸਿਵਾਏ ਲਾਰਿਆਂ ਦੇ ਪੰਜਾਬ ਸਰਕਾਰ ਨੇ ਕੱਖ ਨਹੀਂ ਦਿੱਤਾ, ਜਿਸ ਦਾ ਨਤੀਜਾ ਇਹ ਹੋਇਆ ਕਿ ਇਹ ਲੋਕ ਦੋ ਹਜ਼ਾਰ ਤੇਈ ਦੇ ਹੜ੍ਹਾਂ ਦੀ ਮਾਰ ਤੋਂ ਅੱਜ ਤੱਕ ਉਭਰੇ ਹੀ ਨਹੀਂ ਤੇ ਹੁਣ ਨਿਕੰਮੀ ਸਰਕਾਰ ਦੀਆਂ ਅਣਗਹਿਲੀਆਂ ਕਰਕੇ ਦੋ ਹਜ਼ਾਰ ਪੱਚੀ ਦੇ ਹੜ੍ਹਾਂ ਦੀ ਮਾਰ ਇਹਨਾਂ ਤੇ ਪੈ ਗਈ। ਦੋ ਹਜ਼ਾਰ ਤੇਈ ਤੋਂ ਬਾਅਦ ਆਪ ਸਰਕਾਰ ਨੇ ਆਪਣੀ ਸਰਕਾਰ ਦੀਆਂ ਨਾਕਾਮੀਆਂ ਸਾਹਮਣੇ ਆਉਣ ਦੇ ਡਰ ਕਰਕੇ ਇਸ ਵਾਰ ਕੈਗ ਰਿਪੋਰਟ ਪੇਸ਼ ਹੀ ਨਹੀਂ ਹੋਣ ਦਿੱਤੀ, ਕਿਉਂਕਿ ਦੋ ਹਜ਼ਾਰ ਤੇਈ ਤੋਂ ਬਾਅਦ ਆਫਤ ਪ੍ਰਬੰਧਨ ਲਈ ਆਏ ਤਿੰਨ ਹਜ਼ਾਰ ਕਰੋੜ ਰੁਪਏ, ਜਿਸ ਵਿੱਚੋਂ ਪੰਜਾਬ ਸਰਕਾਰ ਨੇ ਸਿਰਫ ਇਕਹੱਤਰ ਕਰੋੜ ਰੁਪਏ ਦਾ ਖਰਚ ਕਰਨ ਦਾ ਦਾਅਵਾ ਕੀਤਾ, ਉਸ ਦਾ ਵੀ ਹਾਲੇ ਤੱਕ ਕੋਈ ਪਤਾ ਨਹੀਂ ਲੱਗ ਰਿਹਾ। ਕੇਂਦਰ ਸਰਕਾਰ ਤੋਂ ਹੜ੍ਹ ਪੀੜਤਾਂ ਦੇ ਲਈ ਵੱਡੇ ਪੈਕੇਜ ਦੀ ਮੰਗ ਕਰਨ ਦਾ ਡਰਾਮਾ ਕਰਨ ਵਾਲੀ ਝਾੜੂ ਸਰਕਾਰ ਪਹਿਲਾਂ ਆਏ ਫੰਡਾਂ ਦਾ ਕੋਈ ਹਿਸਾਬ ਕਿਤਾਬ ਕਿਉਂ ਨਹੀਂ ਦੇ ਰਹੀ, ਇਹ ਵੀ ਵੱਡੀ ਜਾਂਚ ਦਾ ਵਿਸ਼ਾ ਹੈ। ਕੀ ਆਪ ਸਰਕਾਰ ਦੱਸੇਗੀ ਕਿ ਪੰਜਾਬ ਦੇ ਲੋਕਾਂ ਦਾ ਕਰੋੜਾਂ ਰੁਪਇਆ ਝਾੜੂ ਵਾਲਿਆਂ ਨੇ ਆਪਣੀ ਮਸ਼ਹੂਰੀਆਂ ਤੇ ਫੋਕੀ ਵਾਹਵਾਹੀ ਤੇ ਹੀ ਉਡਾ ਦਿੱਤਾ ਜਾਂ ਦਿੱਲੀ ਵਾਲੇ ਆਕਾਵਾਂ ਦੀ ਐਸ਼ ਪ੍ਰਸਤੀ ਤੇ? ਦੋ ਹਜ਼ਾਰ ਤੇਈ ਦੀ ਕੈਗ ਰਿਪੋਰਟ 'ਚ ਸੂਬਾ ਸਰਕਾਰ ਦੇ ਮਾੜੇ ਵਿੱਤੀ ਪ੍ਰਬੰਧਨ ਦਾ ਖੁਲਾਸਾ ਹੋਇਆ। ਇਸ ਨਾਲ ਇੱਕ ਗੱਲ ਤਾਂ ਸਾਫ਼ ਹੋ ਗਈ ਹੈ ਕਿ ਕੇਂਦਰ ਸਰਕਾਰ ਵੱਲੋਂ ਕਰੋੜਾਂ ਦੇ ਫੰਡ ਪੰਜਾਬ ਲਈ ਆਉਣ ਤੋਂ ਬਾਅਦ ਵੀ ਹੜ੍ਹ ਪੀੜਤਾਂ ਤੱਕ ਸਹੀ ਸਮੇਂ ਤੇ ਮਦਦ ਆਖਿਰ ਕਿਉਂ ਨਹੀਂ ਪਹੁੰਚ ਰਹੀ।